ਅੱਜ ਹੀ ਅੱਜ ਅੱਜ ਹੀ ਉੱਨੀ ਲੱਖ ਦਾ ਸਰਪੰਚ ਸਾਹਿਬ ਖੜੇ, ਉੱਨੀ ਲੱਖ ਰੁਪਇਆ ਜਿਹੜਾ ਅੱਜ ਦਿੱਤਾ ਹੈ।
ਇਹ ਮੈਂ ਤੁਹਾਨੂੰ ਦੱਸ
ਬਾਕੀ ਤੁਸੀਂ ਹੁਣ ਮੈਨੂੰ ਦੱਸਤਾ, ਆਪਾਂ ਨੋਟਿਸ ਕਰ ਲਿਆ ਸਰਪੰਚ ਸਾਹਿਬ।
ਇਹ ਉਹ ਦੇਖ ਵੀ ਸਕਦੇ ਨਹੀਂ ਮੌਕਾ, ਇਹੋ ਜੀ ਗੱਲ ਨਹੀਂ।
ਉਹਨਾਂ ਨੇ ਜੀ ਆਪ ਮਨਾ ਕੀਤਾ ਸਾਨੂੰ ਵੀ ਸਾਡੇ ਕੋਲ, ਕਹਿੰਦੇ ਸਾਡੀ ਆਪਣੀ ਪਰਸਨਲ ਗ੍ਰਾਂਟ ਆਉਣੀ ਹੈ ਵੀ ਪੰਚਾਇਤ ਨੂੰ ਨਾ ਬਣਾਵੇ ਵੀ ਅਸੀਂ ਆਪ ਬਣਾਵਾਂਗੇ।
ਹਾਂਜੀ, ਅੱਛਾ, ਕਿਹਨਾਂ ਨੇ ਕੀਤਾ?
ਪ੍ਰਿੰਸੀਪਲ ਨੇ। ਪ੍ਰਿੰਸੀਪਲ ਨੇ।
ਚਲੋ ਦੇਖੋ, ਤੁਹਾਡੇ ਸਾਹਮਣੇ ਸਰਪੰਚ ਸਾਹਿਬ ਨੇ ਆਪਣਾ ਸ- ਸਪਸ਼ਟੀਕਰਨ ਦੇਤਾ।
ਮਸਲਾ ਜੀ ਸਾਡੇ ਸਰਪੰਚ।
ਫਿਰ ਵੀ ਅਗਰ ਤੁਹਾਨੂੰ ਲੱਗਦਾ ਕੋਈ ਕਮੀ ਹੈ, ਮੈਂ ਖੁਦ ਦੇਖ ਕੇ ਨਾ ਆਪਾਂ ਕਰ ਲਾਂਗੇ ਗ੍ਰਾਂਟ ਜ਼ਰੂਰ।
ਸਰ, ਬੇਲੇ ਦਾ ਇੱਕ ਮੇਨ ਗੇਟ ਆ, ਜਦ ਆਪਾਂ ਰੋਪੜ ਵੱਲ ਤੋਂ ਆਉਂਦੇ ਆ, ਮੇਨ ਸਿਰੇ ਦਾ ਗੇਟ ਆ ਬੇਲੇ ਦਾ, ਉਹਦੀ ਮਨਿਆਦ ਟੱਪੀ ਨੂੰ ਵੀ ਮੇਰਾ ਖਿਆਲ ਆ ਦਸ ਬਾਰਾਂ ਸਾਲ ਹੋ ਗਏ ਜੀ। ਕੁਛ ਉਹਦੇ ਬਾਰੇ ਵੀ ਕੋਈ ਗੱਲਬਾਤ ਹੋਈ ਹੈ?
ਉਹਦੇ ਲਈ ਵੀ ਮੇਰੇ ਖਿਆਲ ਰਿਪੇਅਰ ਲਈ ਅਸੀਂ ਦੇਤਾ ਦੋ ਲੱਖ ਰੁਪਏ ਤੇ ਉਹਦੀ
ਹਾਂਜੀ,
ਤੇ ਤੇ ਸਰ, ਬੇਲੇ ਦੇ ਵਿੱਚ ਸੁਵਿਧਾ ਕੇਂਦਰ ਬਣਾਉਣ ਦੀ ਜਿਹੜੀ ਪਲੈਨਿੰਗ ਆ, ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਆ।
ਰਿਪੇਅਰ ਹੋ ਜਾਏਗੀ। ਉਹ ਤੁਸੀਂ ਮੈਨੂੰ ਸਰਪੰਚ ਸਾਹਿਬ ਖੜੇ ਆ, ਆਪਣੀ ਪੰਚਾਇਤ ਵੱਲੋਂ ਮਤਾ ਪਾ ਕੇ ਦੇ ਦਿਓ ਤਾਂ ਉਹ ਵੀ ਬਣਵਾ ਦਿਓ।
ਹਾਂਜੀ ਹਾਂਜੀ। ਤੇ ਇੱਕ ਉਹ ਬੱਸ ਸਟੈਂਡ ਤੇ ਸਰ ਲੈਟਰਿਨ ਬਾਥਰੂਮ ਮੈਂ ਕਿਹਾ ਸੀ ਲੇਡੀਜ਼ ਲੇਡੀਜ਼ ਹਾਂਜੀ,
ਉਹ ਪੀਡਬਲਯੂਡੀ ਨੂੰ ਅ, ਕਰਿਆ ਹੋਇਆ ਹੈ, ਜਦੋਂ ਵੀ ਇਹਨਾਂ ਤੋਂ ਸਾਨੂੰ ਪਰਮਿਸ਼ਨ ਮਿਲ ਗਈ ਆਪਾਂ ਨੇ ਬਣਾ ਦੇਣਾ, ਕਿਉਂਕਿ ਉਹ ਜਗ੍ਹਾ ਪੀਡਬਲਯੂਡੀ ਦੀ ਹੈ।
ਠੀਕ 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 ਹੈ ਜੀ।
ਪੈਸੇ ਦੀ ਕੋਈ ਕਮੀ ਨਹੀਂ ਹੈ, ਉੱਨੀ ਲੱਖ ਅੱਜ ਦਿੱਤਾ, ਪਹਿਲਾਂ ਵੀ ਪਿਆ ਸਰਪੰਚ ਸਾਹਿਬ ਕੋਲ।
ਹਾਂਜੀ।
ਤੁਸੀਂ ਕੰਮ ਦੱਸੋ, ਅਸੀਂ ਪੈਸੇ ਤੁਹਾਨੂੰ ਦੇ।
ਹੁਣ ਤੁਹਾਡੇ ਹੁਕਮ ਦੇ ਬਗੈਰ ਲਾ ਨਹੀਂ ਸਕਦੇ ਸਰ, ਕਿਆ ਕਰੀਏ ਜੀ ਹੁਣ।
ਨਹੀਂ, ਮੈਂ ਕਹਿ ਦਿੱਤਾ ਜੀ, ਸਰਪੰਚ ਸਾਹਿਬ ਵੀ ਖੜੇ ਨੇ, ਬੀਡੀਓ ਸਾਹਿਬ ਵੀ, ਕੋਈ ਐਸੀ ਗੱਲ ਨਹੀਂ। ਅਸੀਂ ਕੋਈ ਕਿਸੇ ਨੂੰ ਰੋਕਿਆ ਨਹੀਂ ਹੋਇਆ। ਹਰ ਪੰਚਾਇਤ ਨੂੰ ਮੈਂ ਇਹੀ ਕਹਿੰਦਾ ਵੀ ਕੰਮ ਕਰੋ, ਤੁਸੀਂ ਪਹਿਲਾ ਪੈਸਾ ਲਾ ਲਓ, ਹੋਰ ਪੈਸਾ ਤੁਹਾਨੂੰ ਮਿਲ ਜਾਏਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ।